ਅੱਜ ਅਸੀਂ ਡਰਾਇੰਗ ਦਾ ਛੇਵੀਂ ਕਲਾਸ ਦਾ 13ਵਾਂ ਕੋਣ, ਦਿੱਤੀ ਹੋਈ ਰੇਖਾ AB ਨੂੰ ਪੰਜ ਸਮਾਨ ਭਾਗਾਂ ਵਿੱਚ ਵੰਡੋ, ਇਹਦਾ ਸਵਾਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇੱਥੇ AB ਜਿਹੜੀ ਆ ਉਹ 7 ਸੈਂਟੀਮੀਟਰ ਲੈ ਲਈ ਆ। ਇੱਥੇ 7 ਸੈਂਟੀਮੀਟਰ ਰੇਖਾ ਲਵਾਂਗੇ। ਇਹਦਾ ਨਾਂ ਦੋ A, ਇਹਦਾ ਨਾਂ ਦੋ B। ਹੁਣ ਤੁਸੀਂ AB ਤੇ ਕੋਈ ਇੱਕ ਨਿਊਨ ਕੋਣ ਬਣਾਉਣਾ ਹੈ। ਇੱਦਾਂ ਸਕੇਲ ਰੱਖ ਕੇ A ਬਿੰਦੂ ਦੇ ਉੱਤੇ ਤੇ ਇੱਦਾਂ ਤਾਂ ਨੂੰ ਨਿਊਨ ਕੋਣ, ਸਾਰਿਆਂ ਨੂੰ ਪਤਾ ਵੀ ਨਿਊਨ ਕੋਣ 90 ਡਿਗਰੀ ਤੋਂ ਛੋਟਾ ਹੁੰਦਾ ਹੈ। ਇੱਥੇ ਤੁਸੀਂ ਇੱਦਾਂ ਦਾਣੇਦਾਰ ਲਾਈਨ ਲਗਾ ਲੈਣੀ ਹੈ। ਇਹਦੇ ਨਾਲ ਤੁਸੀਂ M ਰੱਖ ਦਿਓ। BAM, ਇਹ ਤੁਹਾਡਾ ਇੱਕ ਨਿਊਨ ਕੋਣ ਬਣ ਗਿਆ। ਹੁਣ ਰੇਖਾ A ਤੇ M ਨੂੰ ਸਮਾਨ ਅਸੀਂ ਪੰਜ ਭਾਗਾਂ 'ਚ ਵੰਡਣਾ ਹੈ। ਪ੍ਰਕਾਰ ਤੁਸੀਂ ਆਪਣੀ ਮਰਜ਼ੀ ਨਾਲ ਖੋਲ੍ਹ ਲੈਣੀ ਹੈ। ਜਿੰਨੀ ਵੀ ਪ੍ਰਕਾਰ ਖੋਲ੍ਹੋਗੇ, ਉਸ ਤੋਂ ਬਾਅਦ ਪ੍ਰਕਾਰ ਵੱਧ ਘੱਟ ਨਹੀਂ ਹੋਣੀ ਚਾਹੀਦੀ। A ਬਿੰਦੂ ਰੱਖਣਾ ਹੈ। A ਬਿੰਦੂ ਰੱਖੋ, ਆਹ ਨਿਸ਼ਾਨੀ ਲਾ ਦਿਓ। ਇੱਦਾਂ ਅਗਲੀ ਨਿਸ਼ਾਨੀ ਦੇ ਉੱਤੇ ਰੱਖ ਕੇ ਫਿਰ ਅੱਗੇ 3 ਨੰਬਰ ਤੇ, ਫਿਰ 4 ਨੰਬਰ ਤੇ, ਇੱਦਾਂ 5 ਨੰਬਰ ਤੇ। ਇੱਦਾਂ ਤੁਸੀਂ ਪੰਜ ਸਮਾਨ ਭਾਗ ਕਰ ਲੈਣੇ ਆ। ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਪ੍ਰਕਾਰ ਤੁਹਾਡੀ ਜਿਹੜੀ ਆ ਵੱਧ ਘੱਟ ਨਹੀਂ ਹੋਣੀ ਚਾਹੀਦੀ। ਜਿੰਨੀ ਇੱਕ ਵਾਰੀ ਖੋਲ੍ਹ ਲਈ ਆ ਪਹਿਲੇ ਪੁਆਇੰਟ ਤੇ, ਉਨੀ ਪੰਜੇ ਨਿਸ਼ਾਨੀਆਂ ਬਰਾਬਰ ਦੀਆਂ ਲੱਗਣੀਆਂ ਚਾਹੀਦੀਆਂ। ਇਹ ਤੁਸੀਂ ਡਿਵਾਈਡਰ ਦੇ ਨਾਲ ਵੀ ਚੈੱਕ ਕਰ ਸਕਦੇ ਜੇ ਵੀ ਜਿਹੜੀ ਵੀ ਨਿਸ਼ਾਨੀ ਲਾਓਗੇ ਬਿਲਕੁਲ ਬਰਾਬਰ ਲੱਗਣ, ਕੋਈ ਵੀ ਨਿਸ਼ਾਨੀ ਜਿਹੜੀ ਤੁਹਾਡੀ ਛੋਟੀ ਵੱਡੀ ਨਾ ਹੋਵੇ। ਦੇਖੋ, ਸਾਰੀਆਂ ਜਿਹੜੀਆਂ ਨਿਸ਼ਾਨੀਆਂ ਬਰਾਬਰ ਹੋਣੀਆਂ ਚਾਹੀਦੀਆਂ। ਇਹਨਾਂ ਨੂੰ ਨੰਬਰ ਦੇ ਦਿਓ, 1, 2, 3, 4, 5। ਹੁਣ ਅਸੀਂ ਕੀ ਕਰਾਂਗੇ, ਜਿਹੜੀ 5 ਨੰਬਰ ਵਾਲੀ ਪੁਆਇੰਟ ਜਿਹੜਾ ਸਾਡਾ ਆਹ ਵਾਲਾ ਪੁਆਇੰਟ ਹੈ, ਆਹ ਵਾਲਾ ਪੁਆਇੰਟ ਬਣਦਾ ਜਿੱਥੇ ਆਹ ਵਾਲੀ ਲਾਈਨ ਤੇ ਆਹ ਵਾਲੀ ਲਾਈਨ ਕੱਟੀ ਆ, ਇਹ ਪੁਆਇੰਟ ਹੈ। ਇਹਦਾ ਆਹ ਵਾਲੀ ਲਾਈਨ ਤੇ ਆਹ ਵਾਲੀ ਲਾਈਨ ਜਿੱਥੇ ਆਪਸ 'ਚ ਕੱਟੀ ਆ, ਉਹ ਵਾਲਾ ਪੁਆਇੰਟ ਹੈ। ਇੱਥੇ ਆਹ ਵਾਲਾ ਪੁਆਇੰਟ ਹੈ। ਅਸੀਂ 5 ਵਾਲੇ ਪੁਆਇੰਟ ਨੂੰ B ਨਾਲ ਮਿਲਾ ਲੈਣਾ ਹੈ।
ਜਦੋਂ ਅਸੀਂ 5 ਵਾਲੀ ਲਾਈਨ ਨੂੰ B ਨਾਲ ਮਿਲਾ ਲਾਂਗੇ, ਫਿਰ ਅਸੀਂ ਕੋਨ ਦੀ ਮਦਦ ਲੈਣੀ ਹੈ। ਇਹਨੂੰ ਇੱਥੇ ਰੱਖੋ, 5 ਤੇ B ਨਾਲ ਸੈੱਟ ਕਰ ਲਓ। ਇਹਦਾ ਸੈੱਟ ਕਰਕੇ ਤੇ ਥੱਲੇ ਵਾਲੇ ਬੰਨੇ ਤੁਸੀਂ ਸਕੇਲ ਲਗਾ ਲੈਣਾ ਇਹ ਵਾਲਾ। ਬਸ ਇਹ ਚੀਜ਼ ਦਾ ਰੱਖਣਾ ਹੈ ਵੀ ਆਹ ਜਿਹੜਾ ਸਕੇਲ ਹੈ ਬਾਅਦ ਵਿੱਚ ਹਿੱਲਣਾ ਨਹੀਂ ਚਾਹੀਦਾ। ਜਦੋਂ ਵੀ ਤੁਸੀਂ ਇੱਦਾਂ ਨਿਸ਼ਾਨੀ ਲਾਓਗੇ, 5 ਤੋਂ B 'ਚ ਨਹੀਂ ਨਿਸ਼ਾਨੀ ਲਾਈ, ਹੁਣ ਇੱਦਾਂ ਸਕੇਲ ਨੂੰ ਤੁਸੀਂ ਪਿੱਛੇ ਲੈਣਾ 4 ਨੰਬਰ 'ਤੇ, 4 ਨੰਬਰ ਦੀ ਨਿਸ਼ਾਨੀ ਲਾ ਕੇ ਇੱਥੇ ਲਾਈਨ ਲਾ ਦੇਣੀ ਆ। ਜੇ ਤੁਹਾਨੂੰ ਇੱਦਾਂ ਔਖਾ ਲੱਗਦਾ ਵੀ ਫੜ ਕੇ ਨਿਸ਼ਾਨੀ ਲਾਉਣੀ ਔਖੀ ਲੱਗਦੀ ਆ, ਤਾਂ ਤੁਸੀਂ ਸਿਰਫ AB line ਦੇ ਉੱਤੇ ਨਿਸ਼ਾਨੀਆਂ ਲਾਈ ਜਾਓ। 4 ਤੇ ਲਾ ਲਈ, ਇੱਦਾਂ ਫਿਰ ਪਿੱਛੇ ਲਾ ਜਾਓ। 3 ਨੰਬਰ 'ਤੇ ਨਿਸ਼ਾਨੀ ਲਗਾ ਦਿਓ, ਇੱਦਾਂ 2 ਨੰਬਰ 'ਤੇ ਲਗਾ ਦਿਓ। ਤੇ ਫਿਰ 1 ਨੰਬਰ 'ਤੇ ਲਗਾ ਦਿਓ। ਜਦੋਂ ਇਹ ਲੱਗ ਜਾਂਦੀਆਂ ਫਿਰ ਇਹਨਾਂ ਨੂੰ ਆਪਸ 'ਚ ਮਿਲਾ ਦਿਓ। ਇਹ ਤੁਹਾਡੀਆਂ ਜਿਹੜੀਆਂ AB ਰੇਖਾ ਜਿਹੜੀ ਤੁਸੀਂ 7 ਸੈਂਟੀਮੀਟਰ ਲਈ ਸੀ, ਉਹਦੇ ਸਮਾਨ ਜਿਹੜੇ ਆ ਪੰਜ ਭਾਗ ਹੋ ਗਏ ਨੇ। AB ਰੇਖਾ ਨੂੰ ਅਸੀਂ ਪੰਜ ਭਾਗਾਂ 'ਚ ਵੰਡਣਾ ਸੀ, ਇਹ ਤੁਸੀਂ ਚੈੱਕ ਕਰ ਸਕਦੇ ਆ। ਜਿੰਨੀ ਵਾਲੀ ਰੇਖਾ ਹੈ, ਉਨੀ ਆਹ ਰੇਖਾ ਹੈ, ਉਨੀ ਵਾਲੀ ਰੇਖਾ, ਪੰਜੇ ਜਿਹੜੇ ਆ ਭਾਗ ਜਿਹੜੇ ਬਰਾਬਰ ਹੋਣਗੇ। ਆਹ ਦੇਖੋ, ਇਸ ਤਰੀਕੇ ਨਾਲ ਅਸੀਂ ਜਿਹੜੇ ਆ AB ਰੇਖਾ ਤੇ ਆ ਉਹ ਪੰਜ ਸਮਾਨ ਭਾਗਾਂ 'ਚ ਵੰਡਿਆ ਹੈ। C, D, E ਤੇ F। ਧੰਨਵਾਦ।